ਐ ਮੈਨੂੰ ਪਤਾ ਲੱਗਿਆ ਭੁੱਲਰ ਸਾਹਿਬ ਤੁਸੀਂ ਇੰਡੀਆ ਚੱਲੇ ਜੇ।
ਹਾਂਜੀ, ਉਹ ਜਾ ਤਾਂ ਰਹੇ ਸੀ।
ਬਸ ਫਿਰ ਉਹ ਤੁਹਾਡੇ ਤੱਕ ਇੱਕ ਨਿੱਕਾ ਜਿਹਾ ਕੰਮ ਹੈ ਭੁੱਲਰ ਸਾਹਿਬ, ਬੇਨਤੀ ਹੈ ਨਾ ਨਾ ਕਰਿਓ।
ਓ ਮਹਾਰਾਜ, ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਹਾਂ। ਉਹ ਗੋਲੀ ਕਿਹਦੀ ਤੇ ਗਹਿਣੇ ਕਿਹਦੇ, ਹੁਕਮ ਕਰੋ।
ਉਹ ਕੰਮ ਤਾਂ ਨਿੱਕਾ ਜਿਹਾ ਹੈ ਭੁੱਲਰ ਸਾਹਿਬ। ਉਹ ਇੰਡੀਆ ਨਾ ਝਾਈ ਜੀ ਮੇਰੇ ਥੋੜੇ ਢਿੱਲੇ ਮੱਠੇ ਜਿਹੇ ਰਹਿੰਦੇ, ਤੇ ਅਸੀਂ ਸੋਚਿਆ ਉਹਨਾਂ ਲਈ ਥੋੜੇ ਜਿਹੇ ਮਲਟੀਵਿਟਾਮਿਨ ਤੇ ਫਿਸ਼ ਆਇਲ ਦੇ ਕੈਪਸੂਲ ਹੀ ਭੇਜ ਦਈਏ, ਉਹ ਵਧੀਆ ਰਹੇਗਾ ਉਹਨਾਂ ਦੀ ਸਿਹਤ ਲਈ। ਤੇ ਸਾਡਾ ਤਾਂ ਹਜੇ ਨਾ ਸਾਲ ਦੋ ਸਾਲ ਸ਼ਾਇਦ ਇੰਡੀਆ ਜਾਣ ਦਾ ਗੇੜਾ ਨਾ ਲੱਗੇ ਹਜੇ।
ਪਨੀਰ ਜੀ, ਦੋਵੇਂ ਚੀਜ਼ਾਂ ਪਰ ਤੁਹਾਨੂੰ ਅੱਜ ਹੀ ਫੜਾ ਕੇ ਜਾਣੀਆਂ ਪੈਣਗੀਆਂ। ਕੱਲ ਦੀ ਤਾਂ ਸਾਡੀ ਫਲਾਈਟ ਆ।
ਉਹ ਅੱਜ ਨਹੀਂ ਭੁੱਲਰ ਸਾਹਿਬ, ਆ ਤੁਸੀਂ ਹੁਣੇ ਹੀ ਲਓ। ਤੇ ਅਸੀਂ ਤਾਂ ਇਨਫੈਕਟ ਤੁਹਾਡੇ ਵੱਲ ਆਉਣ ਦਾ ਹੀ ਸੋਚ ਰਹੇ ਸੀ, ਤੁਸੀਂ ਬਸ ਚੁੱਲ੍ਹੇ ਤੇ ਚਾਹ ਰੱਖੋ।
ਉਹ ਜਦੋਂ ਮਰਜ਼ੀ ਆਓ ਜਨਾਬ, ਤੁਹਾਡਾ ਆਪਣਾ ਘਰ ਹੈ, ਤੁਹਾਨੂੰ ਵੀ ਆਗਿਆ ਦੀ ਲੋੜ ਹੈ। ਹੈਂ?
ਓਕੇ ਜੀ, ਮਿਲਦੇ ਹਾਂ ਫਿਰ ਆਪਾਂ।